ਮੈਂ ਵੈਸੇ ਹੁਣ ਆਪਣਾ ਟਾਈਮ ਬਹੁਤ ਹੋ ਗਿਆ, ਲੰਬਾ ਨਹੀਂ ਕਰਾਂਗਾ, ਛੋਟੀ ਜਿਹੀ ਗੱਲ ਹੀ ਕਹਾਂਗਾ।
ਹਾਂਜੀ, ਸੰਖੇਪ ਮਤਲਬ ਆਪਾਂ ਇਹਦੇ ਤੇ ਟਿੱਪਣੀ ਕਰਨੀ।
ਹਾਂ, ਉਹ ਅਸਲ 'ਚ ਇਹ ਹੈ, ਉਹ ਕਹਿੰਦੇ ਵੀ ਸਿਰ ਮੁੰਡਾਉਂਦੇ ਹੀ ਔਲੇ ਪਏ। ਕੱਲ੍ਹ ਇਹ ਗੱਲ ਅੱਗੇ ਵਧੀ ਤੇ ਅੱਜ ਜਿਹੜੇ ਮੈਨੂੰ ਨਹੀਂ ਪਤਾ ਕਿਹਨੇ ਕਰਾਇਆ ਕਿਹਨੇ ਨਹੀਂ ਕਰਾਇਆ, ਅੱਜ ਐਲਾਨ ਇਹ ਹੋ ਗਿਆ ਕਿ ਜਿਹੜੇ ਢਾਬੀ ਗੁੱਜਰਾਂ ਤੇ ਇਹ ਖਨੌਰੀ ਬਾਰਡਰ ਤੇ ਬੈਠੇ ਨੇ ਗੈਰ ਰਾਜਨੀਤਿਕ SKM ਵਾਲੇ, ਇਹਨਾਂ ਦੇ 101 ਬੰਦਾ
ਹਾਂਜੀ,
ਮਰਨ ਵਰਤ ਰੱਖੇਗਾ। ਸੋ ਇਹ ਆਪਣੇ ਆਪ 'ਚ ਹੀ ਉਸ ਏਕਤਾ ਨੂੰ ਤੋੜਨ ਦਾ ਇੱਕ ਰਸਤਾ ਹੈ, ਕਿਉਂਕਿ ਉਹਨਾਂ ਦਾ ਤਾਂ ਉਹ ਤਾਂ ਇੱਕ ਵਰਤ ਦੇ ਉੱਤੇ ਔਖੇ ਨੇ। ਇਹ 101 ਦਾ ਹੁਣ ਐਲਾਨ ਕੱਲ੍ਹ ਨੂੰ ਗੱਲਬਾਤ ਹੋਈ ਹੈ, ਅੱਜ 101 ਦਾ ਐਲਾਨ ਹੁੰਦਾ ਹੈ, ਔਰ ਉਹੀ ਬੰਦੇ ਉੱਥੇ ਵਿੱਚ ਬੈਠੇ ਨੇ, ਉਹੀ ਕੁਹਾੜ ਬੈਠਾ, ਕਿਆ ਕੁਹਾੜ ਹੈ, ਕੀ ਹੈ ਉਹਦਾ ਨਾਮ, ਅਭਿਮਨਿਊ ਕੁਹਾੜ,
ਅਭਿਮਨਿਊ।
ਹਾਂ ਉਹੀ ਅਭਿਮਨਿਊ ਬੈਠਾ ਉੱਥੇ, ਉਹੀ ਕਾਕਾ ਸਿੰਘ ਸ਼ਾਇਦ ਬੈਠਾ। ਸੋ ਜਦ ਤੁਸੀਂ ਕੱਲ੍ਹ ਕੁਝ ਹੋਰ ਕਹਿ ਰਹੇ ਹੋ, ਅੱਜ ਕੁਝ ਹੋਰ ਕਹਿ ਰਹੇ ਹੋ, ਇਹਦਾ ਮਤਲਬ ਜਾਂ ਤਾਂ ਤੁਹਾਡੀ ਕੱਲ੍ਹ ਕਲੀਅਰ ਨਹੀਂ ਸੀਗੇ, ਉੱਥੇ ਉਹਨਾਂ ਨੂੰ ਕਿਉਂ ਨਹੀਂ ਕਿਹਾ ਜੀ ਅਸੀਂ ਤਾਂ 101 ਬੰਦਾ ਹੋਰ ਵਰਤ ਰੱਖਾਂਗੇ। ਸੋ ਮੈਨੂੰ ਇਹ ਜਿਹੜੀ ਪਹਿਲਾਂ ਤਾਂ ਮੈਨੂੰ ਲੱਗਦਾ ਸੀ ਵੀ ਜਿਹੜਾ ਅਖਬਾਰਾਂ ਨੇ ਆਹ ਲਿਖਿਆ ਨਾ ਵੀ ਇਨਕਨਕਲੂਸਿਵ, ਇਹ ਗੱਲ ਉਹਨਾਂ ਨੇ ਗਲਤ ਲਿਖਤੀ, ਪਰ ਮੈਨੂੰ ਐਂ ਲੱਗਦਾ ਅਖਬਾਰਾਂ ਵਾਲਿਆਂ ਨੂੰ ਤੁਹਾਨੂੰ ਨਾ ਅੰਦਰੋਂ ਗੱਲ ਜ਼ਿਆਦਾ ਪਤਾ ਹੁੰਦੀ ਹੈ, ਸਾਡੇ ਵਰਗੇ ਪੜ੍ਹ ਕੇ ਹੀ ਦੇਖਦੇ ਨੇ। ਸੋ ਤੁਸੀਂ ਇਨ ਬਿਟਵੀਨ ਦੀ ਲਾਈਨ ਸਿੱਖ ਪਹਿਲਾਂ ਹੀ ਪਤਾ ਲੱਗ ਗਈ ਤੁਹਾਨੂੰ ਵੀ ਗੱਲ ਤਾਂ ਅੰਦਰੋਂ ਕੁਝ ਹੋਰ ਹੈ, ਉਹ ਆ ਗਈ ਸਾਹਮਣੇ ਵੀ ਜੇ ਅਸੀਂ ਤਾਂ 101 ਬੰਦੇ ਨੇ ਵਰਤ ਰੱਖਣਾ, ਐ ਗਾਨੇ ਬੰਨ੍ਹ ਕੇ ਜਾਵਾਂਗੇ, ਤੇ ਵਿੱਚ ਸਾਡੇ ਲੀਡਰ ਹੋਣਗੇ। ਉਹ ਪੱਤਰਕਾਰ ਨੇ ਪੁੱਛਿਆ ਲੀਡਰ ਕਿਹੜੇ ਹੋਣਗੇ, ਕਹਿੰਦਾ ਬਸ ਲੀਡਰ ਹੋਣਗੇ, ਚਿੰਤਾ ਨਾ ਕਰੋ। ਸੋ ਇਸ ਕਰਕੇ ਮੈਨੂੰ ਜਿਹੜੀ ਕੱਲ੍ਹ ਉਮੀਦ ਜਾਗੀ ਸੀ, ਉਹ ਉਮੀਦ ਤੇ ਪਾਣੀ ਫਿਰਨਾ ਥੋੜ੍ਹਾ ਜਿਹਾ ਸ਼ੁਰੂ ਹੋ ਗਿਆ, ਕਿਉਂਕਿ ਉਹ ਤਾਕਤਾਂ, ਜਿਵੇਂ ਅਸੀਂ ਇੱਕ ਲਾਈਨ 'ਚ ਕਹਾਂਗਾ, ਬਚਪਨ 'ਚ ਸਾਨੂੰ ਇਹ ਕਿਹਾ ਜਾਂਦਾ ਸੀ ਵੀ ਜਦ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਨਾ, ਜਿਹੜਾ ਨਜ਼ਰ ਵੱਟੂ ਹੈ ਉਹ ਲਾਉਣਾ ਇਸ ਕਰਕੇ ਜ਼ਰੂਰੀ ਹੈ ਵੀ ਜਿਹੜਾ ਸ਼ੈਤਾਨ ਹੈ ਨਾ ਉਹ ਦੇਖਦਾ ਰਹਿੰਦਾ ਵੀ ਇਹਨੂੰ ਖਰਾਬ ਕਰਨਾ, ਇਸ ਕਰਕੇ ਉਹ 'ਤੇ ਨਜ਼ਰ ਵੱਟੂ ਲਾ ਕੇ ਰੱਖੋ।
ਹਾਂਜੀ,
ਨਜ਼ਰ ਵੱਟੂ ਦੋਨੇ ਕੰਮ ਕਰਦਾ, ਸ਼ੈਤਾਨ ਨੂੰ ਵੀ ਦੇਖਦਾ, ਤੁਹਾਨੂੰ ਵੀ ਦੱਸਦਾ ਰਹਿੰਦਾ, ਗਾਈਡ ਕਰਦਾ। ਸੋ ਇਸ ਕਰਕੇ ਇੱਥੇ ਮੈਂ ਇਹ ਕਹਾਂਗਾ, ਇੱਕ ਲਾਈਨ ਕਹਿ ਕੇ ਖਤਮ ਕਰਾਂਗਾ ਆਪਦੀ ਗੱਲ। ਕੱਲ੍ਹ ਮੈਨੂੰ ਜੋ ਲੱਗਦਾ ਸੀ ਵੀ ਇਹ ਹੋਏਗਾ, ਅੱਜ ਜੋ ਹੋਇਆ ਉਹਦੇ ਉੱਤੇ ਧਨੀ ਰਾਮ ਚਾਤ੍ਰਿਕ ਦੀ ਇੱਕ ਪੱਕੀ ਖੇਤੀ ਦੇਖ ਕੇ ਗਰਵ ਕਰੇ ਕਿਸਾਨ, ਵਾਉ ਝੱਖੜ ਝੋਲਿਓਂ ਘਰ ਆਵੇ ਤਾਂ ਜਾ। ਸੋ ਜਿੱਦਾਂ ਏਕਤਾ ਹੋਏਗੀ ਭਾਈ ਉਦਾਂ ਹੀ ਮੰਨਾਂਗੇ। ਹੁਣ ਤਾਂ ਪਤਾ ਨਹੀਂ ਕਿਹੜਾ ਝੱਖੜ ਝੋਲਾ ਆ ਜੇ, ਕਿਹੜਾ ਵਾਉ ਆ ਜੇ, ਕਿਉਂਕਿ ਆਹ ਨਵੀਂ ਗੱਲ ਸਾਹਮਣੇ ਆ ਗਈ।
ਨਹੀਂ, ਅਜੇ ਵੀ SKM ਦੇ ਜਿਹੜੇ ਆਗੂ ਉਹਨਾਂ ਨੂੰ ਆਸ ਹੈ ਕਿ ਅਸੀਂ ਇਸ ਗੱਲ ਨੂੰ ਸਿਰੇ ਲਾ ਲਾਂਗੇ, ਇਹ ਗੱਲ ਨਵੀਂ ਆਏਗੀ ਵਿੱਚ ਇਹਦੇ 'ਚ।
ਨਹੀਂ, ਉਹਨਾਂ ਨੂੰ ਤਾਂ ਆਸ ਹੈ, ਪਰ ਜ਼ਿਆਦਾ 101 ਬੰਦੇ ਨੇ ਮਰਨ ਵਰਤ ਰੱਖ ਲਿਆ, ਫਿਰ ਉਹ ਆਸ ਕਿਵੇਂ ਪੂਰੀ ਹੋਊ? ਫਿਰ ਸਵਾਲ ਜਵਾਬ ਕਿਵੇਂ ਦੇਣਗੇ ਉਹ?
ਹਾਂਜੀ,
ਕੱਲ੍ਹ ਤੱਕ ਉਹ ਆਸ ਸੀ, ਮੈਂ ਵੀ ਹੋਪਫੁਲ ਸੀ, ਮੈਨੂੰ ਵੀ ਆਸ ਸੀ, ਪਰ ਅੱਜ ਨਵਾਂ ਐਲਾਨ ਹੋ ਗਿਆ। ਇਹ ਨਵਾਂ ਐਲਾਨ ਤਾਂ ਇਕੱਲੇ SKM ਗੈਰ ਰਾਜਨੀਤਿਕ ਨੇ ਕਰਿਆ, ਇਹਦੇ ਵਿੱਚ KMC ਵੀ ਨਹੀਂ ਬੈਠਾ ਸੀ।
ਹਾਂ, ਹੁਣ ਇਹਦੇ 'ਚ ਤਾਂ ਇਹੀ ਹੋ ਸਕਦਾ ਹੈ ਵੀ ਇਹ ਇੱਕ ਵੱਖਰਾ ਗਰੁੱਪ ਹੋ ਜਾਣ ਤੇ ਬਾਕੀ ਸਾਰੇ ਇਕੱਠੇ ਹੋ ਜਾਣ, ਉਹ ਫਿਰ ਏਕਤਾ ਤਾਂ ਫਿਰ ਵੀ ਨਾ ਹੋਈ।
ਹਾਂਜੀ ਹਾਂਜੀ।
ਇਹ ਐਲਾਨ ਦਾ ਕੀ ਕਰਨਗੇ? ਜਿਹੜਾ ਐਲਾਨ ਬੇਬਾਰੇ ਹੋ ਕੇ, ਜਦ ਤੁਹਾਡੀ ਇੱਕ ਗੱਲ ਚੱਲ ਰਹੀ ਹੈ, ਜਦ ਤੁਸੀਂ ਉਹਨਾਂ ਨੂੰ ਉਦਾਂ ਹੀ ਕਹਿ ਕੇ ਰੱਖੋ ਵੀ ਅਸੀਂ ਐਂ ਕਰਾਂਗੇ, ਕੋਈ ਗੱਲ ਨਹੀਂ, ਤੁਸੀਂ ਉੱਥੇ ਤਾਂ ਗੱਲ ਹੀ ਨਹੀਂ ਕਰੀ, ਤੁਸੀਂ ਅੱਜ ਨਵਾਂ ਐਲਾਨ ਕਰਤਾ। ਇਹਦਾ ਮਤਲਬ ਕੋਈ ਨਾ ਕੋਈ ਐਸੀਆਂ ਸ਼ਕਤੀਆਂ ਹੈਗੀਆਂ ਨੇ ਜਿਹੜੀਆਂ ਇਸ ਮੋਰਚੇ ਦੀ ਲੀਡਰਸ਼ਿਪ ਦਾ ਵੱਡਾ ਨੁਕਸਾਨ ਕਰਨਾ ਚਾਹੁੰਦੀਆਂ ਨੇ। ਉਹ ਇਹਨਾਂ ਦੇ ਹਿਤੈਸ਼ੀ ਬਣ ਕੇ ਹੀ ਕਰ ਸਕਦੇ ਹੁੰਦੇ ਨੇ। ਹਮੇਸ਼ਾ ਜਦ ਤੁਸੀਂ ਕਿਸੇ ਦਾ ਜ਼ਿਆਦਾ ਵੱਡਾ ਨੁਕਸਾਨ ਕਰਨਾ ਹੋਵੇ ਤਾਂ ਫਿਰ ਉਹਦਾ ਹਿਤੈਸ਼ੀ ਬਣਨਾ ਹੁੰਦਾ। ਜੇ ਤੁਸੀਂ ਉਹਦੇ ਮੂੰਹ ਤੇ ਸਾਰਖ ਦੀ ਗੱਲ ਕਹੋਗੇ ਫਿਰ ਤਾਂ ਉਹਨੇ ਤੁਹਾਡੀ ਸੁਣਨੀ ਨਹੀਂ। ਪਰ ਸੱਚ ਜਿਹੜਾ ਹੁੰਦਾ ਉਹ ਸੱਚ ਹਮੇਸ਼ਾ ਹੀ ਬੋਲੀਦਾ, ਸਾਰਖ ਦੀ ਗੱਲ ਕਹੀਦੀ, ਅਗਲੇ ਦੀ ਗਿੱਟੇ ਲੱਗੇ, ਗੋਡੇ ਲੱਗੇ, ਚੰਗੀ ਲੱਗੇ, ਮਾੜੀ ਲੱਗੇ। ਤੇ ਕਿਉਂਕਿ ਮੇਰਾ ਕਿੱਤਾ ਇਹੋ ਜਿਹਾ ਹੈ, ਇੱਕ ਪਾਸੇ ਮੈਂ ਪੜ੍ਹਾਉਣਾ, ਦੂਜੇ ਪਾਸੇ ਦਵਾਈ ਦਿੰਦਾ। ਪੜ੍ਹਾਉਣ ਵੇਲੇ ਵੀ ਮੈਂ ਸਟੂਡੈਂਟ ਨੂੰ ਦੱਸਦਾ ਵੀ ਤੈਨੂੰ ਤਿਆਰੀ ਕਰਨੀ ਪੈਣੀ ਹੈ। ਜੇ ਮੇਰੇ ਕੋਲ ਥੀਸਿਸ ਕਰਦਾ, ਮੈਂ ਕਹਿੰਦਾ ਜਾ ਲੈ ਕੇ ਆ ਬਣਾ ਕੇ ਟੇਬਲ, ਐਂ ਵਿੱਚ ਵਿਚਾਲਾ ਨਹੀਂ ਵੀ ਉਹੀ ਕਰ ਦੋ ਜੀ ਥੀਸਿਸ ਹੋ ਗਿਆ। ਇੱਦਾਂ ਹੀ ਜੇ ਮੈਂ ਦਵਾਈ ਦਿੰਦਾ ਜਾਂ ਆਪਰੇਸ਼ਨ ਕਰਦਾ, ਉਦੋਂ ਦਰਦ ਤਾਂ ਹੁੰਦਾ ਹੀ ਹੈ ਨਾ, ਟੀਕਾ ਤਾਂ ਲਾਉਣਾ ਹੀ ਆ।